ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ ਤੇ ਆਪਾਂ ਪਹੁੰਚੇ ਆ ਬਾਈ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਹੈ ਜੀ। ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ,
ਤੇ ਬਾਈ, ਕਿਵੇਂ ਸੀ ਪਿਛਲੀ ਵੀਡੀਓ ਦਾ?
ਪਿਛਲੀ ਵੀਡੀਓ ਭਾਈ ਵਧੀਆ ਸੀ, ਵੇਖਿਆ ਮਾਲ ਦਸਾਂ ਵੀਹਾਂ ਮਿੰਟਾਂ ਪਤਾ ਜੀ।
ਅੱਛਾ ਜੀ।
ਮਾਲ ਦਾ ਕਿਉਂ ਮਾਲ ਭਾਵੇਂ ਦੋ ਘੰਟੇ ਵੀ ਲੱਗ ਜਾਣ ਵੇਖਦੇ ਆ, ਭਾਵੇਂ ਸਾਰੀ ਦਿਹਾੜੀ ਵੀ ਲੱਗ ਜੇ, ਮੁੱਲ ਭਾਜੀ ਭਾਅ ਹੋਵੇ ਆਪੇ ਛੇਤੀ ਵਿਕਦਾ ਵਾ।
ਹਾਂਜੀ ਹਾਂਜੀ ਹਾਂਜੀ।
ਹੂੰ
ਬਿਲਕੁਲ ਬਿਲਕੁਲ, ਪਸ਼ੂ ਬਿਲਕੁਲ ਭਾਅ ਵਿਕਦਾ ਜੀ।
ਮੰਨ ਲਓ ਚੀਜ਼ ਕੋਈ ਵੀ ਭਾਅ ਨਾਲ ਵਿਕਣੀ ਆ, ਜਿਹੜਾ ਸੌ ਦਾ ਨੋਟ ਸੌ ਹੀ ਚੱਲਣਾ, ਪੰਜ ਸੌ ਦਾ ਪੰਜ ਸੌ ਚੱਲਣਾ ਵਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਿਆਣੀ ਗੱਲ ਆ।
ਇਹ ਗੱਲ ਜੇ ਮਾਲ ਤੇ ਭਾਵੇਂ ਸ਼ਾਮ ਤੱਕ ਬੰਨ ਛੱਡੀਏ ਆਪਾਂ, ਜੇ ਮੁੱਲ ਵੱਧ ਪਾ ਲਾਂਗੇ ਭਾਵੇਂ ਸ਼ਾਮ ਤੱਕ ਵਧੀਆ ਰਹਿਣੇ।
ਹਾਂਜੀ ਹਾਂਜੀ। ਬਸ ਬਸ, ਫਿਰ ਬੱਝਾ ਹੀ ਰਹਿਣਾ ਤੇ ਤੁਹਾਨੂੰ ਪਤਾ ਫਿਰ ਪਸ਼ੂ ਵੀ ਚੰਗੇ ਹੁੰਦੇ ਆ ਤੇ ਰੇਟ ਵੀ ਜਾਇਜ਼ ਹੁੰਦਾ।
ਹਾਂ, ਮੰਨ ਲਓ ਸੱਤ ਨੂੰ ਕੋਈ ਡੱਕ ਨਹੀਂ ਸਕਦਾ, ਝੂਠ ਦੇ ਕਿਹੜੇ ਪੈਰ ਹੁੰਦੇ ਆ,
ਬਸ ਜੀ ਬਸ। ਤੇ
ਹੂੰ ਸਹੀ ਗੱਲ ਹੈ।
ਇਹ ਗੱਲ ਆ।
ਤੇ ਭਾਈ ਆਪਣਾ ਇੱਕ ਨੰਬਰ ਦੱਸ ਦਿਓ।
ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਤੇ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲੇ ਨੰਬਰ ਤੇ ਭਾਈ ਖੰਨਿਓ ਆਈ ਏ, ਇਹ ਆਈ ਏ ਸੱਤ ਆ ਸੱਤ ਤਰੀਕ ਦੇ ਸੱਤ ਦੀ ਲੰਘ ਨਹੀਂ ਗਈ ਜੀ ਹੁਣ।
ਅੱਛਾ ਜੀ। ਹਾਂਜੀ ਹਾਂਜੀ।
ਅੱਜ ਮੰਨ ਲਓ ਅਠਾਈ, ਮਤਲਬ ਪੰਜੀ ਛੱਬੀ ਦਿਨ ਹੋ ਗਏ ਇਹਨੂੰ ਆਈ ਨੂੰ।
ਅੱਛਾ ਜੀ।
ਇਹਦਾ ਬੱਚਾ ਗਿਆ ਜੀ ਮਰ।
ਠੀਕ ਹੈ ਜੀ।
ਹਾਂਜੀ, ਦੁੱਧ ਤੇਰੇ ਕੋਲ ਭਾਜੀ ਹੈਗਾ ਬਾਰਾਂ ਤੇਰਾਂ ਕਿਲੋ।
ਤੇ ਦੁੱਧ ਇਹਦੇ ਕੋਲ ਕਿੰਨਾ ਇਸ ਟਾਈਮ? ਅੱਛਾ ਜੀ।
ਹੁਣ ਝੋਟੀ ਦਾ ਦੁੱਧ ਕੋਈ ਸੱਤਾਂ ਤੋਂ ਬਾਹਰ ਹੋਊ ਲੀਟਰ ਵਾਲਾ, ਸੱਤਾਂ ਤੋਂ ਬਾਹਰ।
ਠੀਕ ਹੈ ਜੀ। ਤੇ ਇੰਨਾ ਘਟ ਗਿਆ।
ਸਿਰਫ ਨਾ ਬੰਦਿਆਂ ਲਿਆਂਦੀ ਬੜੇ ਸ਼ੌਂਕ ਨਾਲ ਖੰਨੇ ਚੋਂ, ਇਹਦੀਆਂ ਪਰਚੀਆਂ ਪੁਰਚੀਆਂ ਉਹਨਾਂ ਕੋਲ ਪਈਆਂ ਮੰਡੀ ਦੀਆਂ ਸਾਰੀਆਂ, ਸ਼ੌਂਕ ਨਾਲ ਬੜੇ ਨਾਲ ਲਿਆਏ, ਪਰ ਉਹਨਾਂ ਕੋਲ ਬੱਚਾ ਮਰ ਗਿਆ ਥੋੜਾ, ਤੁਹਾਨੂੰ ਪਤਾ ਝੋਟੀ ਨੇ ਦਿਹਾੜੀ ਦਿਲ ਨਹੀਂ ਲਾਇਆ ਬੱਚੇ ਕਰਕੇ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਈ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਹੈ ਜੀ, ਖੰਨੇ ਹੋਈ ਹੈ।
ਹਾਂ,
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਤੁਹਾਨੂੰ ਪਤਾ ਖੰਨੇ ਮੁੱਲ ਕਿੰਨਾ ਲੱਗਦਾ ਹੁੰਦਾ, ਉਧਰੋਂ ਆਈ ਹੈ, ਸ਼ੌਂਕ ਨਾਲ ਲਿਆਂਦੀ ਝੋਟੀ।
ਨਹੀਂ, ਹਾਂਜੀ ਹਾਂਜੀ, ਮੰਡੀ ਨਾਲੇ ਪਸ਼ੂ ਵੀ ਉੱਥੇ ਮੰਡੀ ਤੁਹਾਨੂੰ ਪਤਾ ਚੜ੍ਹਦੇ ਚੜ੍ਹਦਾ ਹੁੰਦਾ।
ਹਾਂ, ਤਾਂ ਮੰਡੀ ਹੈ, ਤੁਹਾਨੂੰ ਪਤਾ ਝੋਟੀ ਉਧਰ ਦੀ ਕਿਹੜੀ ਦੇਸੀ ਝੋਟੀ ਬਣਾ ਗਈ ਆ।
ਹਾਂਜੀ ਹਾਂਜੀ।
ਦੇਖੋ, ਸਿਰਫ ਝੋਟੀ ਨੇ ਦਿਲ ਨਹੀਂ ਲਾਇਆ ਬੰਦਿਆਂ, ਤੁਹਾਨੂੰ ਪਤਾ ਜਦੋਂ ਮਨ ਚੁੱਕਿਆ ਜਾਵੇ, ਸਾਡੇ ਵਰਗਾ ਮਾੜਾ ਬੰਦਾ ਸਾਹਮਣੇ ਨੂੰ ਆਖੋ ਕੋਈ ਨਹੀਂ ਆ, ਜਦੋਂ ਤਗੜੇ ਬੰਦੇ ਦਾ ਮਨ ਚੁੱਕਿਆ ਜਾਵੇ ਨਾ, ਤੇ ਫਿਰ ਅਗਲਾ ਨਾ ਬਣਾ ਦਈਏ ਵਾਧੇ ਘੱਟ ਵੇਖੀ ਕੋਈ।
ਹਾਂਜੀ ਹਾਂਜੀ। ਤੇ ਖੋਲ ਦਿਓ। ਆਹ ਇਹ ਤਾਂ ਗੱਲ ਹੈਗੀ ਆ ਵੀ ਚੱਲ ਹੋਰ ਵਿੱਚ ਪਾ ਕੇ ਰੱਖ ਲਾਵਾਂਗੇ।
ਹਾਂ,
ਲਓ ਬਾਈ, ਕੱਦ ਕਾਠ ਜਿਹੜਾ ਝੋਟੀ ਦਾ ਬਹੁਤ ਹੀ ਚੰਗਾ ਆ ਗਿਆ ਤੇ ਜੈਡ ਬਲੈਕ ਆ ਗਈ ਆ, ਪਿਓਰ ਮੋਹਰਾ ਨਸਲ ਦੀ ਆ।
ਧਿਆਨ ਨਾਲ, ਧਿਆਨ ਨਾਲ।
ਤੇ ਸੂਈ ਨੂੰ ਕੋਈ ਤਕਰੀਬਨ ਵੀਹ ਤੋਂ ਪੱਚੀ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਬਾਈ ਕਹਿੰਦਾ ਕਿ ਸੱਜਰ ਦੇ ਥੱਲੇ ਹੈਗਾ ਸੀ ਦੁੱਧ ਬਾਰਾਂ ਤੇਰਾਂ ਲੀਟਰ,
ਇੱਧਰ ਕਿੱਧਰ ਲਈ ਜਾਂਦਾ
ਬਾਰਾਂ ਤੇਰਾਂ ਲੀਟਰ ਸੱਜਰ ਦੇ ਥੱਲੇ ਦੁੱਧ ਹੈਗਾ ਸੀ। ਤੇ ਇਸ ਟਾਈਮ ਹੁਣ ਜਿਹੜਾ ਥੋੜਾ ਜਿਹਾ ਇੱਕ ਬੱਚਾ ਮਰਨ ਦੇ ਕਰਕੇ ਬੁਰਜੀਆਂ ਬੜੀਆਂ ਚੰਗੀਆਂ।
ਉਹ ਗੱਲ ਨਹੀਂ, ਉਹਨੂੰ ਕਹਿਣਾ ਉਹ ਮੜ ਸਾਈਡ ਤੇ ਕਹਿ ਦਈਏ।
ਹੂੰ ਹਾਂ, ਰਹਿਣ ਦੇ, ਕੋਈ
ਤੇ ਜਿਹੜਾ ਇਸ ਟਾਈਮ ਮੌਕੇ ਤੇ ਸੱਤ ਤੋਂ ਅੱਠ ਲੀਟਰ ਦੁੱਧ ਤਿਆਰ ਆ ਤੇ ਥਣ ਭਾਂਡਾ ਜਿਹੜਾ।
ਭਾਜੀ ਝੋਟੀ ਦਿਲ ਲਾ ਲਿਆ ਨਾ, ਝੋਟੀ ਫੇਰ ਝੋਟੀ ਬਾਰਾਂ ਤੇਰਾਂ ਕਿਲੋ ਕੱਢਣੀ ਆ, ਦਸ ਕਿਲੋ ਦੇ ਆਰਾਮ ਨਾਲ ਜਾਊਗੀ ਨਾ ਜਿਹੜੇ ਦਿਲ ਨਾਲ ਵੇਖੋ ਝੋਟੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹ ਨਹੀਂ ਕੋਈ ਵੇਖੋ, ਇਹ ਦੇਖੋ, ਦੇਖੋ
ਠੀਕ ਹੈ, ਠੀਕ ਹੈ। ਲਓ ਬਾਈ ਮਗਰੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ।
ਨੀ। ਹੈ ਠੰਡੀ।
ਠੀਕ ਹੈ, ਵੀ ਠੰਡੀ ਸੀ।
ਠੰਡੀ ਸੀਲ ਆ। ਸਿਰਫ ਐਵੇਂ ਮਾੜੀ ਜਿਹਾ ਬੰਦੇ ਚੁੱਕੇ ਜਾਵੇ ਨਾ, ਫਿਰ ਤੁਹਾਨੂੰ ਪਤਾ ਹੁੰਦਾ ਵਾਧਾ ਘਾਟਾ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਭਾਜੀ ਹੁਣ ਫਿਰ?
ਭਾਈ ਮੰਨ ਲਓ ਮਹੀਨੇ ਕਿਹੜੀ ਤੋਕੜ ਹੋ ਗਈ ਏ, ਉਹਨਾਂ ਕਿਹੜਾ ਇੱਕ ਲੱਖ ਪੈਂਤੀ ਦਾ ਦੁੱਧ ਚੋ ਲਿਆ ਚੋ ਲੈਣੇ।
ਹਾਂਜੀ ਹਾਂਜੀ ਹਾਂਜੀ।
ਝੋਟੀ ਦਾ ਤਾਂ ਮੈਂ ਲਿਆਂਦੀ ਘਰ ਰੱਖਣ ਲਈ, ਉਦਾਂ ਸ਼ੌਂਕ ਨਾਲ ਲਿਆਂਦੀ ਮੈਂ ਵੀ।
ਅੱਛਾ ਜੀ। ਠੀਕ ਹੈ ਜੀ।
ਚਲੋ ਤੁਸੀਂ ਵੀ ਹੁਣ ਆ ਗਏ, ਤੁਸੀਂ ਕਿਹਾ ਪਾ ਦਈਏ ਵੀਡੀਓ, ਮੈਂ ਤੁਹਾਨੂੰ ਕਿਹਾ ਸਵੇਰੇ ਪਾਵਾਂਗੇ, ਦੇਖਿਆ ਚਲੋ ਪਾ ਦਈਏ।
ਹਾਂਜੀ।
ਝੋਟੀ ਹੁਣ ਦੇ ਦਾਂਗੇ ਭਾਈ ਇਹ ਸੱਤਰ ਦੀ,
ਕਰ ਦਈਏ ਮਾਨਤਾਨ?
ਮਾਂ ਤਾਂ ਵੇਲੋ ਜੋ ਖਾਣਾ ਕਰਾ ਲਓ
ਦੱਸ ਦੋ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ।
ਭਾਜੀ, ਸਿਰਫ ਪੰਜ ਸੌ ਰੁਪਏ ਛੋਟ ਹੋਣੀ, ਸਾਢੇ ਪੈਂਹਠ ਹਜ਼ਾਰ ਦੇ ਆਪਾਂ ਝੋਟੀ ਦੇਣੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਸਾਢੇ ਪੈਂਹਠ ਹਜ਼ਾਰ ਦੀ ਤੇ ਹੈ ਸੱਜਰ ਸੂਈ ਆ।
ਹਾਂ ਭਾਜੀ, ਇਹ ਦੱਸਾਂ ਕਿਉਂ ਉਹਨਾਂ ਵਿਚਾਰਿਆਂ ਨੂੰ ਬੜਾ ਰਗੜਾ ਲੱਗਾ ਵਾ, ਸਿਰਫ ਬੰਦੇ ਨਾ ਹੌਸਲੇ ਵਾਲੇ ਦਿਲ ਨਹੀਂ ਛੱਡਿਆ ਤੇ ਉਹ ਮਾੜਾ ਬੰਦਾ ਤਾਂ ਮਰ ਜਾਣਾ ਸੀ।
ਹਾਂਜੀ ਹਾਂਜੀ।
ਹੂੰ
ਸਿਰਫ ਉਹਨਾਂ ਦਿਲ ਨਹੀਂ ਛੱਡਿਆ। ਵੇਖੋ ਝੋਟੀਆਂ ਸਬਾਈਆਂ ਵੇਖੋ।
ਹੂੰ ਪੈਂਹਠ ਪੂਰਾ ਕਰਦੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡੀ ਚੁੱਡੀ।
ਚਲੋ ਪੈਣ ਦੇ ਥਣੇ ਚੱਡਾਂ ਦੇ ਵੇਖੋ, ਕੁੜੀਆਂ ਜਾਲ ਹੀ ਵਿਖੇ ਦਾ ਬਹਾਨੇ ਵੇਖੋ ਕਿੰਨੀਆਂ ਸੋਹਣੀਆਂ ਨਾਲਾਂ ਨੂਲਾਂ ਵੇਖੋ, ਨਾਲ ਕਿਹੜੀ ਹੋ ਗਈ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ ਤੇ ਬਾਕੀ ਅਜੇ ਪਹਿਲਾ ਸੂਆ ਸੀ ਕਿ ਦੂਜਾ ਏ?
ਪਹਿਲਾ ਹੀ ਸੂਆ ਭਾਜੀ, ਇਹ ਤੇ ਬੜੇ ਸ਼ੌਂਕ ਨਾਲ ਬੰਦੇ ਮੈਨੂੰ ਬੜੇ ਦਿਨ ਕਹਿੰਦੇ ਰਹੇ ਚੱਲੀਏ ਚੱਲੀਏ, ਤੇ ਮੈਂ ਕਿਹਾ ਜਾਂਦੇ ਆ, ਕੋਈ ਨਹੀਂ ਕਰਦੇ, ਆਪੇ ਮੁੜ ਕੇ ਚਲੇ ਚੱਲ ਗਏ ਕਿਤੇ, ਤੇ ਫਿਰ ਬੱਚਾ ਮਰਨ ਕਰਕੇ ਹੋ ਗਿਆ ਕੰਮ ਖਰਾਬ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਪੈਂਹਠ ਹਜ਼ਾਰ ਦੀ ਤੇ ਤਾਜੀ ਸੂਈ ਆ, ਕੋਈ ਵੀਹ ਪੱਚੀ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ। ਤੇ ਬਈ ਆਹ ਝੋਟੀ ਬਾਰੇ ਦੱਸਿਓ। ਹਾਂ।
ਇਹਦੀ ਭਾਜੀ ਆਪਾਂ ਪਰਸੋਂ ਤੋਂ ਵੀਡੀਓ ਪਾਈ ਨਾ, ਤਾਂ ਜੇ ਕੋਈ ਵੀਰ ਕਹੂਗਾ ਭਾਵੇਂ ਲਿੰਕ ਵੀ ਸੈਂਡ ਕਰ ਦਾਂਗੇ ਵੀਡੀਓ ਦਾ।
ਹਾਂਜੀ।
ਇਹਦੇ ਮਗਰ ਬੱਚਾ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਅੱਛਾ ਜੀ।
ਆਪਾਂ ਹੀ ਵੀਡੀਓ ਪਾਈ, ਝੋਟੀ ਉੱਥੇ ਬੱਧੀ ਸੀ।
ਅੱਛਾ ਜੀ। ਹਾਂਜੀ ਹਾਂਜੀ, ਪਾਈ ਪਾਈ।
ਇਹਦੇ ਮਗਰ ਬੱਚਾ ਵੀ ਹੈਗਾ ਸੀ। ਇਹ ਵੀਰ ਮੇਰੇ ਕੋਲ ਸੱਜਣ ਹੀ ਕੋਈ ਇੱਥੇ ਲੱਗ ਜਾ ਕੇ ਲੈ ਗਿਆ ਸੀ।
ਹਾਂਜੀ
ਅੱਜ ਦੇ ਨਾਲ ਪੈਸੇ ਲੈ ਗਏ ਤੇ ਮੈਂ ਤਾਂ ਲਾਗੇ ਆਂਢੀ ਗੁਆਂਢੀ ਦਾ ਮਾਣ ਵੀ ਕਰਨਾ ਚਾਹੀਦਾ ਵਾ।
ਹੂੰ
ਹਾਂਜੀ ਹਾਂਜੀ।
ਉਹਨੇ ਕਮੇਟੀ ਚੁੱਕਣੀ ਤੇ ਉਹ ਕਮੇਟੀ ਚੁੱਕੀ ਗਈ।
ਅੱਛਾ ਜੀ।
ਮੁੜ ਕੇ ਫਿਰ ਮੈਂ ਅੱਜ ਲੈਤੀ ਫੜ ਕੇ, ਮੈਂ ਭਰਾ ਤੂੰ ਪੈਸੇ ਕਿਹਦਾ ਦੇਣੇ ਤੇ ਨਹੀਂ ਦੇਣੇ, ਮੈਂ ਐਵੇਂ ਫੜਿਆ, ਹੁਣ ਤਾਂ ਆਪਣੀ ਵਿਕ ਜੂਏ। ਪਰਸੋਂ ਦੀ ਵੀਡੀਓ ਪਾਈ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਜਵਾਕ ਫਿਰ ਉਹਦੇ ਘਰ ਜਾ ਕੇ ਮਰ ਗਿਆ?
ਦੇਖੋ ਝੋਟੀ ਉਹ ਉਹਦੇ ਘਰ ਹੀ ਮਰ ਗਿਆ। ਪਹਿਲੋਂ ਜੇ ਦੂਜਾ ਲੈਂਦੀ, ਪਹਾੜਾ ਲੈਂਦੀ ਸੀ ਬੱਚੇ ਦੇ ਨਾਲ।
ਠੀਕ ਹੈ। ਹਾਂਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਜੀ,
ਭੁੱਲੀ ਸੀ ਨਾ ਬੱਚਾ, ਤੈਨੂੰ ਦੱਸਿਆ।
ਉਹ ਬੱਚਾ ਭੁੱਲੀ ਹੋਈ।
ਬੱਚਾ ਭੁੱਲੀ ਦੱਸੀ ਸਾਰੀ ਡਿਟੇਲ, ਕੱਲੀ ਕੱਲੀ ਗੱਲ ਬਾਈ ਨੇ।
ਹਾਂ, ਆਪਾਂ ਨੂੰ ਕੋਈ ਵੀਡੀਓ ਵਿੱਚ ਵੀਰ ਮੰਗੂ, ਵੀਡੀਓ ਸੈਂਡ ਕਰ ਦਾਂਗੇ।
ਹਾਂ, ਨਹੀਂ ਨਹੀਂ, ਕੱਲੀ ਕੱਲੀ ਗੱਲ ਬਾਈ ਨੇ
ਹੂੰ
ਹਾਂ, ਆਪਾਂ ਹੁਣ ਵੀ ਆਨੇ ਵੀਰ ਜੀ, ਹੁਣ ਆਪਾਂ ਉਦੋਂ ਮੁੱਲ ਤੁਹਾਡੇ ਹੁਣ ਪੈਂਹਠ ਛਿਆਹਠ ਹਜ਼ਾਰ ਪਾਇਆ ਸੀ, ਹੁਣ ਆਪਾਂ ਹਾਂ ਨਾ ਹੀ ਭਾਈ ਇਹ ਦਵਾਂਗੇ ਤਰੇਹਠ ਹਜ਼ਾਰ ਦੀ।
ਦੱਸੀ। ਹਾਂਜੀ। ਅੱਛਾ ਜੀ।
ਖੋਲ ਕੇ ਦਿਖਾ ਦਈਏ ਇੱਕ ਵਾਰੀ।
ਹਾਂ, ਖੋਲ ਦਈਏ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ।
ਬਸ ਤਾਜੀ ਸੂਈ ਹੈ, ਬਿਲਕੁਲ ਤਾਜੀ ਹੈ, ਕੋਈ ਦਸ ਬਾਰਾਂ ਤੋਪਣੀ ਨਹੀਂ ਹੋਈ ਹੈ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਅਜੇ ਕਾਲੀ ਲੂਈ ਜਵਾਕ ਦੀ ਹੈ, ਪਿਛਲੀ ਵੀਡੀਓ 'ਚ ਪਾਈ ਆਪਾਂ।
ਹਾਂ, ਵੀਡੀਓ ਪਈ ਆਪਣੇ ਕੋਲ, ਸਭ ਕੁਝ ਹੈਗਾ ਵਾ, ਪਾ ਦਾਂਗੇ ਇਹਨੂੰ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ ਤੇ ਹੈ ਦੁੱਧ ਵਾਲੀ ਆ ਮੈਂ। ਤੇ ਬਾਕੀ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂਗਾ ਤੇ ਦੁੱਧ ਇਹਨੇ ਚੰਗਾ ਭਰ ਜਾਣਾ ਵਾ।
ਭਾਜੀ ਕੋਈ ਮੇਰੇ ਡੰਗਰ ਦਾ ਚਵਾ ਗਲਤ ਹੋਵੇ, ਕੋਈ ਭੂਲ ਛੱਟਾ ਮਾਰੇ, ਆਪਣੀ ਫੁੱਲ ਗਰੰਟੀ ਉਹਦੀ।
ਹਾਂਜੀ। ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੁ ਕੱਢ ਦੂਗੀ ਦੁੱਧ ਬਾਈ ਇਹ?
ਦੁੱਧ ਭਾਜੀ ਇਹ ਕੋਲ ਜਿੱਦਣ ਮੈਂ ਵੇਖੀ ਨਾ, ਉਦੋਂ ਦਸ ਕਿਲੋ ਦਾ ਹੈਗਾ ਕੋਲ, ਨੌ ਦਸ ਕਿਲੋ।
ਅੱਛਾ ਜੀ।
ਹੁਣ ਆਪਾਂ ਅੱਠ ਕਿਲੋ ਦੀ ਗਰੰਟੀ ਦਵਾਂਗੇ। ਦੁੱਧ ਤੇ ਆਊਗੀ, ਤੁਹਾਨੂੰ ਪਤਾ ਫੇਰ ਆਜੂ ਵੰਡ ਵੁੰਡ ਖਾਧਿਆਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਸ ਕਰ ਸਕਦੇ ਚੈੱਕ ਤੁਸੀਂ।
ਦੇਖੋ ਆਪਣੇ ਚੋਣ ਬੜੀ ਜਵਾਬ ਬੜਾ ਲੱਗਾ ਜੀ। ਕਿਸੇ ਦੇ ਘਰ ਜਾ ਕੇ ਲੱਤ ਵੀ ਮਾਰ ਜੇ ਤਾਂ ਵੀ ਆਪਾਂ ਜ਼ਿੰਮੇਵਾਰ ਆ।
ਅੱਛਾ ਜੀ।
ਦਿਹਾੜੀ ਟੀਕਾ ਲਵਾ ਸਕਦੀ ਆ, ਪਰ ਲੱਤ ਨਹੀਂ ਮਾਰੂ ਕਿਸੇ ਹਿੱਲੂ ਤੇ ਆਪਾਂ ਤਾਂ ਵੀ ਜ਼ਿੰਮੇਵਾਰ ਆ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਤੇ ਬਾਈ ਮੁੱਲ ਇੱਕ ਨਾ ਫੇਰ ਦੱਸ ਦਈਏ ਇਹਦਾ।
ਇਹ ਭਾਈ ਉਧਰ ਮੁੱਲ ਤਾਂ ਆਪਾਂ ਕੀਤਾ ਇਹਦਾ, ਵੇਚੀ ਵੀ ਹੈਗੀ ਤੁਹਾਡੇ ਸਾਹਮਣੇ, ਛਿਆਹਠ ਹਜ਼ਾਰ ਮੁੱਲ ਕੀਤਾ ਸੀ ਤੇ ਵੇਚੀ ਵੀ ਹੈਗੀ ਉਦੋਂ ਫੁੱਲ ਆਪਾਂ ਹਜ਼ਾਰ ਪੰਜ ਸੌ ਮਾਨ ਦਾ ਕੀਤਾ ਸੀ।
ਹਾਂਜੀ ਹਾਂਜੀ।
ਹੁਣ ਆਪਾਂ ਦੇ ਦਾਂਗੇ ਭਾਜੀ ਇਹ ਵੀ ਚੌਂਹਠ ਹਜ਼ਾਰ ਦੀ, ਹਾਂ ਨਾ ਜੀ।
ਤਰੇਹਠ ਦੀ ਕਿਹਾ ਫਿਰ।
ਚੌਂਹਠ ਦੀ ਨਹੀਂ, ਤਰੇਹਠ ਦੀ ਤੁਸੀਂ ਪਹਿਲਾਂ ਕਿਹਾ ਸੀ।
ਤਰੇਹਠ ਦੀ ਦੇ ਬਾਹਠ ਦੀ ਭਾਜੀ ਹਾਂ ਨਾ ਹੀ ਦੇਵਾਂਗੇ।
ਬਾਹਠ ਦੀ,
ਠੀਕ ਹੈ, ਠੀਕ ਹੈ। ਲਓ ਭਾਜੀ, ਬਾਹਠ ਹਜ਼ਾਰ ਦੀ ਤੇ
ਪੰਜ ਸੌ ਛੋੜ ਸਾਢੇ ਇਕਾਹਠ ਦੀ ਦੇਵਾਂਗੇ,
ਸਾਢੇ ਇਕਾਹਠ,
ਸਾਢੇ ਇਕਾਹਠ।
ਤੇ ਪਰ ਬੱਚਾ ਪੂਰੇ ਇਕਾਹਠ ਦੀ ਦਾਂਗੇ ਭਾਜੀ।
ਪੂਰੇ ਇਕਾਹਠ ਦੀ। ਠੀਕ ਹੈ।
ਪਰ ਬੱਚਾ ਤਾਜੀ ਬਿਲਕੁਲ ਭਾਜੀ, ਸੂਈ ਜੇ ਬਿਲਕੁਲ ਤਾਜੀ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ। ਨਹੀਂ ਨਹੀਂ, ਠੀਕ ਹੈ, ਠੀਕ ਹੈ।
ਇਹ ਨਹੀਂ ਕੋਈ ਦਸਾਂ ਦਿਨਾਂ ਦੀ ਸੂਈ, ਵੀਹਾਂ ਦੀ, ਪਰ ਬਿਲਕੁਲ ਦਸਾਂ ਬਾਰਾਂ ਦਿਨਾਂ ਦੀ ਸੂਈ ਤਾਜੀ।
ਤੇ ਬਾਕੀ ਜਿਹੜੇ ਵੀਰ ਭਰਾ ਨੂੰ ਵੀਡੀਓ ਚਾਹੀਦੀ ਹੋਊਗੀ, ਅੱਜ ਤੋਂ ਤਿੰਨ ਦਿਨ ਪਹਿਲਾਂ ਬਾਈ ਦੀ ਵੀਡੀਓ ਪਾਈ ਸੀ, ਉਹ 'ਚ ਜਵਾਕ ਬਿਲਕੁਲ
ਹਾਂ, ਇੱਥੇ ਬਣੀ ਸੀ।
ਹੂੰ
ਨਾਲ ਹੀ ਕਾਲੀ ਲੂਈ ਸੀ ਜਵਾਕ ਦੀ। ਤੇ ਬਈ ਆਹ ਝੋਟੀ ਬਾਰੇ ਦੱਸਿਓ। ਹਾਂ।
ਦੇਖੋ ਵੀਰ ਜੀ, ਦੁੱਧ ਹੈਗਾ ਸੱਤ ਕਿਲੋ।
ਅੱਛਾ ਜੀ।
ਇਹਨੇ ਜੀ ਸਾਡੇ ਕੋਲ ਜੀ ਲਾਇਆ ਆਣ ਕੇ, ਐਵੇਂ ਤੁਹਾਨੂੰ ਕਹਿ ਦਈਏ।
ਹੂੰ
ਹਾਂਜੀ।
ਹੁਣ ਆਪਾਂ ਸੱਚ ਨਾਲ ਦੱਸਣੀ ਐਵੇਂ, ਸਾਡੇ ਕੋਲ ਜੀ ਲਾਇਆ, ਹੁਣ ਦੁੱਧ ਹੋ ਜਾਊਗਾ ਪੰਜ ਹੋ ਜੇ, ਸਾਢੇ ਪੰਜ ਵਜੇ ਸਾਡੇ ਕੋਲ ਮਾਸਾ ਨਾ ਪੱਠੇ ਖਾਦੇ ਨਾ ਸਾਡੇ ਕੋਲ ਦਿਲ ਲਾਇਆ ਆਣ ਕੇ।
ਅੱਛਾ ਜੀ।
ਹੂੰ
ਇਹ ਘਰ ਦੀ ਉਹਨੇ ਝੋਟੀ ਸੀ, ਸਾਡੇ ਕੋਲ ਜੀ ਲਾਇਆ ਆਣ ਕੇ ਨੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹੂੰ
ਠੀਕ ਹੈ। ਪਹਿਲਾ ਸੂਆ ਸੂਈ?
ਐਵੇਂ ਕੋਈ ਵੀਰ ਲੈ ਜੇ ਫਿਰ ਸਾਨੂੰ ਆਖੇ ਵੀਰ ਜੀ ਦੁੱਧ ਘੱਟ ਆ। ਦੁੱਧ ਸੱਤ ਕਿਲੋ, ਹੁਣ ਪੰਜ ਹੋ ਜੇ, ਮਾਸਾ ਘੱਟ ਵੀ ਸਕਦਾ ਜੇ।
ਅੱਛਾ ਜੀ, ਪਹਿਲਾ ਸੂਆ ਸੂਈ ਹੈ ਵੀ।
ਪਹਿਲਾ ਹੀ ਸੂਆ ਜੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਜ਼ਿਆਦਾ ਤਗੜਾ ਹੈ, ਕੋਠੇ ਜਿੱਡੀ ਆ
ਹਾਂ, ਵੱਡੀ ਜੇ ਪੂਰੀ।
ਸਾਂਭੀ ਥੋੜੀ ਘੱਟ ਗਿਆ।
ਤੇ ਸਾਂਭ ਕੇ ਵੀਰ ਭਰਾ ਨੇ ਥੋੜੀ ਘੱਟ ਕੀਤੀ ਹੈ ਵੀ।
ਕੱਦ ਕੁੱਦ ਵੇਲੋ ਕਿੱਡਾ ਜੇ।
ਹੂੰ
ਤੇ ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਏ।
ਅੱਛਾ।
ਬਈ ਆਪ ਦੇ ਮਗਰਲੀ ਸਾਈਡ ਤੇ ਕੀ ਆ?
ਇਹ ਭਾਈ ਉਦਾਂ ਨਾ, ਇਹ ਉਦਾਂ ਜਮਾਂਦਰੂ ਹੀ ਆਂਦੇ ਮਾੜਾ ਜਿਹਾ ਉਦਾਂ ਹੀ ਦਾਗ ਜਾ ਗੁੰਮੀ ਗੁੰਮੀ ਜੀ ਮਾੜੀ ਜੀ।
ਅੱਛਾ ਅੱਛਾ, ਜਮਾਂਦਰੂ ਆ।
ਹਾਂ, ਜਮਾਂਦਰੂ।
ਪੱਕੀ ਆ ਨਾ?
ਪੱਕੀ ਪੱਕੀ ਭਾਜੀ।
ਠੀਕ ਹੈ ਠੀਕ ਹੈ। ਲਓ ਜੀ, ਨਿੱਘਾ ਨਿੱਘਾ ਜਿਹਾ ਸਿੰਗ ਆ ਗਿਆ ਜੀ ਝੋਟੀ ਦੇ।
ਠੀਕ।
ਤੇ ਬਾਕੀ ਜਿਹੜਾ ਵੀਰ ਭਰਾ ਵੀ ਸਾਂਭ ਲੈ ਜੂਗਾ ਤੇ ਦੁੱਧ ਚੰਗਾ ਭਰ ਜਾਣਾ ਝੋਟੀ ਨੇ।
ਹੁਣ ਭਾਜੀ ਇਹਨਾਂ ਦੇ ਦੁੱਧ ਸੱਤਾਂ ਤੋਂ ਬਾਹਰ ਹੀ, ਪਰ ਹੁਣ ਸਾਡੇ ਕੋਲ ਜੀ ਨਹੀਂ ਲਾਇਆ ਨਾ ਖਾਂਦੀ ਜੇ ਪੱਠੇ
ਹੂੰ।
ਠੀਕ ਹੈ ਠੀਕ ਹੈ। ਬਾਕੀ ਜਿਹੜਾ ਹਵਾਨਾ ਹੁਵਾਨਾ ਅੱਖਾਂ ਵਾਲਾ ਆ ਗਿਆ ਜੇ, ਐਨ ਮੋਟੀ ਆਖਿਆ ਵੇਖੋ, ਲਾਗੇ ਤੋਂ ਕਰੋ ਚੈੱਕ।
ਤੇ ਲਾਉਂਦੀ ਆਪਣੇ ਕੋਲ ਟੀਕਾ ਜੇ, ਆਪਾਂ ਟੀਕਾ ਸੋਹਣਾ ਜਾਊਗਾ। ਇਹ ਆ ਉਦਾਂ ਹੀ ਆ ਨਾ, ਆ ਉਦਾਂ ਹੀ ਆ ਵੇਖੋ, ਇਹ ਨਹੀਂ
ਠੀਕ ਹੈ ਠੀਕ
ਹੂੰ, ਪੱਕੀ
ਕੋਈ ਪੱਕੀ ਉਦਾਂ ਹੀ ਆ।
ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਪੱਕੀ ਆ ਭਲਵੇ।
ਹਾਂ, ਬਾਕੀ ਆ ਵੇਖੋ, ਠੰਡੀ ਧੀਰੀ ਸੀਲ ਆ ਵੇਖੋ, ਇਹ ਨੀ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਆ।
ਠੀਕ ਹੈ ਠੀਕ ਹੈ। ਬਾਕੀ ਸੀਲੀਆਂ ਸੁਲੀਆਂ ਝੋਟੀ ਦੇ ਵਿੱਚ ਬਹੁਤ ਹੀ ਆ, ਜਿਹੜੀ ਸਾਈਡ ਤੋਂ ਮਰਜ਼ੀ ਬਹਿ ਜਾਓ ਕੋਈ ਵੀਰ ਭਰਾ।
ਠੰਡੀ ਆ ਵੇਖੋ, ਇਹ ਦੇਖੋ, ਆ ਵੇਖੋ,
ਹੂੰ।
ਠੀਕ ਹੈ ਠੀਕ ਹੈ ਜੀ।
ਠੰਡੀ ਸੀਲ ਆ ਬਿਲਕੁਲ। ਸਿਰਫ ਦਿਲ ਨਹੀਂ ਲਾਉਂਦੀ, ਜੀ ਨਹੀਂ ਲਾਉਂਦੀ ਕੁੜੀ ਵੀ।
ਠੀਕ ਹੈ ਠੀਕ ਹੈ। ਤੇ ਬਾਕੀ ਇਹ ਕੋਈ ਵੀਰ ਭਰਾ ਸਾਂਭ ਲਾ ਜੂਗਾ, ਦੁੱਧ ਭਰ ਜੂਗੀ ਚੰਗਾ।
ਇਹ ਬਣੀ ਹੈਗੀ ਹੈ ਡੇਢ ਪੌਣੇ ਦੋ ਮਹੀਨਿਆਂ ਦੀ।
ਅੱਛਾ ਜੀ, ਗਾਂ ਬਣੀ ਵੀ ਆ।
ਆਪਣਾ ਮਨ ਆਪਾਂ ਚੈੱਕ ਹੀ ਨਹੀਂ ਕਰਾਈ, ਮੇਰੀ ਦਿਲ ਨਹੀਂ ਲਾਉਂਦੀ। ਮੈਂ ਚੈੱਕ ਚੁੱਕ ਕਰਾ ਕੇ ਫਿਰ ਬਾਂਹ ਪਵਾਈ ਅੰਦਰ, ਫਿਰ ਪੱਠੇ ਪੁੱਠੇ ਨਾ ਖਾਵੇ ਦਿਹਾੜੀ ਵਾਲੇ।
ਹਾਂਜੀ ਹਾਂਜੀ।
ਫਿਰ ਦੁੱਧ ਸੱਤ ਕਿਲੋ ਹੀ, ਹੁਣ ਦੁੱਧ ਪੰਜ ਕਿਲੋ ਹੋ ਜੇ, ਸਾਢੇ ਚਾਰ ਹੋ ਜੇ, ਸਾਢੇ ਪੰਜ ਹੋ ਜੇ,
ਠੀਕ ਹੈ ਠੀਕ ਹੈ। ਤੇ ਇਹਦਾ ਅੱਛਾ ਜੀ, ਤੇ ਇੰਨੇ ਕੁ ਦੇ
ਹੂੰ।
ਇੰਨਾ ਲੀਟਰ ਦੁੱਧ ਜੇ।
ਵਿੱਚ ਆ ਵੀ ਪੰਜ ਤੋਂ ਲਾਗੇ ਬੰਨੇ ਆ।
ਹਾਂ ਵੀਰ ਜੀ, ਲਈ ਤੇ ਮੈਂ ਮਹਿੰਗੀ ਆ, ਪਰ ਆਪਾਂ ਸਾਡੇ ਕੋਲ ਦਿਲ ਨਹੀਂ ਲਾਉਂਦੀ, ਵੇਲੋ ਪੱਠੇ ਨਹੀਂ ਖਾਂਦੀ ਏ।
ਤੇ ਇਹਦਾ ਮੁੱਲ ਵੀਰ ਜੀ ਫਿਰ? ਹਾਂਜੀ ਹਾਂਜੀ ਹਾਂਜੀ।
ਹੂੰ।
ਪੱਠੇ ਆਹੋ ਉਦਾਂ ਹੀ ਪਏ ਅੱਗੇ।
ਆਹੋ, ਸਹੀ ਪੁੱਛਣਾ ਜੇ ਮੇਰਾ ਇੰਨਾ ਮੂਡ ਹੋਇਆ ਖਰਾਬ, ਮੈਂ ਕਿਹਾ ਮੈਂ ਦੋ ਨੰਬਰ ਦੀ ਦੇ ਦਾਂਗੀ ਦੇ ਇਹਨਾਂ ਨੇ।
ਨਹੀਂ ਨਹੀਂ, ਕਾਤੋਂ ਚਲੋ।
ਚਲੋ ਕਿਸੇ ਬੰਦੇ ਦਾ ਮਨ ਹੋ ਜਾਂਦਾ ਵਾ।
ਹੂੰ।
ਹਾਂਜੀ ਹਾਂਜੀ।
ਹੁਣ ਉਹ ਲੋਕਾਂ ਇੱਕ ਲੱਖ ਤੀਹ ਦੀ ਲੈ ਕੇ ਤੇ ਵਿਚਾਰਾ ਦੇਤੀ ਹਿਸਾਬ ਨੇ।
ਕੱਦ ਹੀ ਬੜਾ ਤੇ
ਕੱਦ ਬਹੁਤ ਜ਼ਿਆਦਾ
ਕੱਦ ਵੇਲੋ ਕਿੱਡੀ ਵੱਡੀ ਜੇ, ਇਹ ਨਹੀਂ ਕੋਈ ਛੋਟੀ ਜੇ।
ਗਾਂ ਨੂੰ ਰੁਪਈਆਂ ਦੀ ਆ।
ਆਹ ਵੇਲੋ
ਗਾਂ ਨੂੰ ਸਹੀ ਗੱਲ, ਡਬਲ ਰੁਪਈਏ ਕਰ ਦੇਣੇ ਨੇ।
ਵੀ ਵੱਡੀ ਜੇ।
ਜਾਂ ਕੋਈ ਗਾਂ ਗੱਭਣ ਨਿਕਲ ਆਈ ਨਾ।
ਚਲੋ ਭਾਅ ਨਾ ਦੇ ਦਿੰਦੇ ਆ,
ਹਾਂ, ਹੁਣ ਭਾਜੀ
ਤੇ
ਉਧਰ ਜ਼ਰੂਰ ਦੇਣੀ ਆ ਨਾ।
ਆਪਾਂ ਦੇ ਦਈਏ ਪਚਵੰਜਾ ਦੀ, ਪਚਵੰਜਾ ਦੀ ਦੇ ਦਈਏ।
ਹਾਂਜੀ ਹਾਂਜੀ। ਤੇ ਹੁਣ ਇਹਦਾ ਰੇਟ ਕਰਦੀ ਆਪਾਂ ਜਾਇਜ਼ ਜਿਹਾ ਫਿਰ।
ਦੱਸੋ ਤੁਸੀਂ ਹੁਣ ਦੱਸ ਦਿਓ।
ਨਹੀਂ, ਦੱਸ ਦੋ ਇਹ ਵੀ ਕਿੱਥੇ ਕੁ ਛੱਡ ਹੀ ਦੇਣੀ ਆਪਾਂ।
ਤਰਵੰਜਾ ਹੀ ਦੇ ਦਈਏ ਜੀ।
ਨਹੀਂ,
ਤਰਵੰਜਾ ਜੀ।
ਹਾਂ, ਨਹੀਂ, ਪੰਜਾਹ ਦੇ ਅੰਦਰ ਨਹੀਂ ਹੋਣੀ ਹੈ।
ਪੰਜਾਹ ਤੋਂ ਅੰਦਰ ਲਿਆਈਏ। ਨਹੀਂ ਨਹੀਂ ਲਿਆਈਏ।
ਨਹੀਂ, ਸੰਤਾਲੀ ਅੜਤਾਲੀ ਹਜ਼ਾਰ ਭਾਜੀ ਮੈਨੂੰ ਦੋ ਨੰਬਰ ਦੀ ਦੇਣ ਡੇ ਇਹਦੇ।
ਜਾਣ ਦੀ ਨਹੀਂ ਚਲੋ। ਨਹੀਂ,
ਨਹੀਂ ਫਿਰ
ਮੈਂ ਨਹੀਂ
ਉਧਰ ਆਪਾਂ ਜਾਣ ਨਹੀਂ ਦੇਣੀ ਤੇ।
ਉਧਰ ਜਾਣ ਨਹੀਂ ਦੇਣੀ।
ਨਹੀਂ ਉਧਰ ਨਹੀਂ ਜਾਂਦੀ, ਪਰ ਝੋਟੀ ਵੇਖੋ ਸੋਹਣੀ ਆ ਭਾਜੀ।
ਇੱਧਰ ਦੋ ਹਜ਼ਾਰ ਘੱਟ ਵੱਢ ਲਾ, ਪਰ ਇੱਧਰ ਦੇ ਹਨਾ।
ਹਾਂ ਨਾ, ਇਕਵੰਜਾ ਹਜ਼ਾਰ ਦੇਵਾਂਗੇ
ਹੈਂ, ਪੂਰੇ
ਤਰਵੰਜਾ ਜੀ।
ਪੂਰੇ ਇਕਵੰਜਾ ਦੀ ਦੇ ਦਾਂਗੇ ਭਾਈ, ਪੂਰੇ ਪੰਜਾਹ ਦੀ।
ਪੰਜਾਹ ਦੀ। ਠੀਕ ਹੈ।
ਠੀਕ ਹੈ ਠੀਕ ਹੈ। ਲਓ ਵੀ ਕਿਸਾਨ ਭਰਾਓ।
ਹਾਂ, ਪਰ ਦੁੱਧ ਜੇ ਕੋਈ ਦਿਹਾੜੀ ਜੀ ਲਾ ਲੈ ਕੋਈ ਜਾ ਕੇ,
ਹੂੰ।
ਹਾਂਜੀ।
ਦੁੱਧ ਫਿਰ ਝੋਟੀ ਕਰ ਆਊਗੀ, ਸਿਰਫ ਸਾਂਭਣ ਵਾਲੀ ਹੈ ਦੋ ਚਾਰ ਦਿਨ।
ਠੀਕ ਹੈ ਠੀਕ ਹੈ ਠੀਕ ਹੈ। ਤੇ ਬਾਕੀ ਜਿਹੜਾ ਵੀਰ ਭਰਾ ਸਾਂਭ ਲੈ ਜਾਊਗਾ ਨਾ ਤੇ ਰੁਪਈਏ ਬਈ ਡਬਲ ਕਰ ਜੂਗੀ।
ਹੂੰ।
ਤੇ ਕੋਠੇ ਜਿੱਡੀ ਆ ਝੋਟੀ, ਕਰੋ ਚੈੱਕ ਤੁਸੀਂ।
ਹੂੰ।
ਬਹੁਤ ਹੀ ਫੇਸ ਵੀ ਵੇਖੋ, ਨਿੱਘਾ ਜਿਹਾ ਆ ਗਿਆ, ਪਿਓਰ ਮੋਹਰਾ ਨਸਲ ਦੀ ਆ। ਤੇ ਸਿੰਗ ਸੁੰਗ ਵੀ ਬਹੁਤ ਜ਼ਿਆਦਾ ਚੰਗਾ ਲੱਗਾ। ਤੇ ਝੋਟੀਆਂ ਬਾਈ ਦੇ ਕੋਲ ਸਾਰੀਆਂ ਹੀ ਚੰਗੀਆਂ ਵਾ ਤੇ ਹੈ ਵੀ ਨਿੱਕੇ ਨਿੱਕੇ ਰੇਟ ਆ। ਤੇ ਬਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।